ਪਾਕਿਸਤਾਨ ਵਾਲੇ ਕਹਿੰਦੇ ਆ ਕਿ ਨਸ਼ਾ ਜੋ ਹੈ ਈਰਾਨ ਤੋਂ ਆ ਰਿਹਾ, ਔਰ ਈਰਾਨ ਵਾਲੇ ਨਸ਼ਾ ਕਹਿੰਦੇ ਆ ਕਿ ਹੋਰ ਦੇਸ਼ਾਂ ਤੋਂ ਆ ਰਿਹਾ, ਤੇ ਜੇ ਭਾਰਤ ਦੀ ਗੱਲ ਕਰਦੇ ਆ ਤਾਂ ਭਾਰਤ ਵਾਲੇ ਕਹਿੰਦੇ ਆ ਕਿ ਪਾਕਿਸਤਾਨ ਤੋਂ ਆ ਰਿਹਾ। ਤਾਂ ਹੁਣ ਅਸੀਂ ਗੱਲ ਕਰ ਦਈਏ ਕਿ ਪੰਜਾਬ ਦੇ ਵਿੱਚ ਨਸ਼ਾ ਕਿੱਥੋਂ ਆ ਰਿਹਾ ਤੇ ਹਿਮਾਚਲ ਵਾਲੇ ਕਿਹਦਾ ਨਾਂ ਲਗਾ ਰਿਹਾ। ਦੱਸ ਦਈਏ ਕਿ ਚੰਦਰ ਸ਼ੇਖਰ ਐਮ ਐਲ ਏ ਹਿਮਾਚਲ ਤੋਂ ਨੇ ਔਰ ਉਹਨਾਂ ਨੇ ਇੱਕ ਬਿਆਨ ਦਿੱਤਾ ਜੋ ਕਿ ਇੱਕ ਸੁਰਖੀਆਂ ਦੇ ਵਿੱਚ ਆਇਆ। ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਨਸ਼ਾ ਹਿਮਾਚਲ ਵਿੱਚ ਲੈ ਕੇ ਆ ਰਹੇ ਆ, ਹਿਮਾਚਲ ਦੇ ਨੌਜਵਾਨ ਨਸ਼ਾ ਕਰਨ ਲੱਗ ਗਏ ਆ ਔਰ ਇਸ ਦਾ ਜ਼ਿੰਮੇਵਾਰ ਜਿਹੜਾ ਪੰਜਾਬ ਨੂੰ ਠਹਿਰਾ ਦਿੱਤਾ। ਹੁਣ ਤੁਸੀਂ ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਕਿੱਥੋਂ ਆਉਂਦਾ, ਤੇ ਜੇ ਹਿਮਾਚਲ ਨੇ ਤੁਹਾਡਾ ਨਾਂ ਲਗਾ ਦਿੱਤਾ ਕਿ ਪੰਜਾਬ ਵਿੱਚੋਂ ਨਸ਼ਾ ਜਿਹੜਾ ਹਿਮਾਚਲ ਵਿੱਚ ਆ ਰਿਹਾ, ਜੇ ਹਿਮਾਚਲ ਦੇ ਲੋਕਾਂ ਨੂੰ ਨਸ਼ਾ ਪੰਜਾਬ ਦੇ ਵਿੱਚ ਪਹੁੰਚ ਰਿਹਾ ਤਾਂ ਕਿਸ ਜਰੀਏ ਪਹੁੰਚ ਰਿਹਾ? ਐਮ ਐਲ ਏ ਚੰਦਰ ਸ਼ੇਖਰ ਨੇ ਕਿਹੜਿਆਂ ਸਬੂਤਾਂ ਦੇ ਨਾਲ ਇਹ ਪੋਸਟ ਸ਼ੇਅਰ ਕਰੀ ਹੈ? ਦੱਸ ਦਈਏ ਕਿ ਇੱਕ ਨਿੱਜੀ ਚੈਨਲ ਦੇ ਉੱਤੇ ਇਹ ਪੋਸਟ ਚੱਲੀ ਹੈ ਔਰ ਪੋਸਟ ਦੀ ਕਟਿੰਗ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਸ ਦੇ ਵਿੱਚ ਬਿਆਨ ਲਿਖਿਆ ਐਮ ਐਲ ਏ ਚੰਦਰ ਸ਼ੇਖਰ ਦੀ ਫੋਟੋ ਨਾਲ ਲੱਗੀ ਹੈ ਔਰ ਸਪੈਸ਼ਲੀ ਵਿੱਚ ਲਿਖਿਆ ਹੋਇਆ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਨਸ਼ਾ ਹਿਮਾਚਲ ਵਿੱਚ ਭੇਜ ਰਹੇ ਆ। ਔਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤਾਂ ਬਿਲਕੁਲ ਇਸ ਵੇਲੇ ਖੁਸ਼ਹਾਲ ਹੈ, ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਘੱਟ ਹੈ, ਪੰਜਾਬ ਦੇ ਵਿੱਚ ਇੰਨਾ ਨਸ਼ਾ ਨਹੀਂ ਹੈ ਕਿ ਜਿੰਨਾ ਬਦਨਾਮੀਆਂ ਲੱਗਣ ਲੱਗ ਪਈਆਂ ਨੇ। ਕਾਰਨ ਕੀ ਬਣ ਗਿਆ ਕਿ ਉਹ ਹਿਮਾਚਲ ਵਾਲੇ ਕਹਿ ਰਹੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹਿਮਾਚਲ ਚ ਆ ਰਿਹਾ? ਕੀ ਪ੍ਰੂਫ ਨੇ ਐਮ ਐਲ ਏ ਦੇ ਕੋਲ? ਕੀ ਪ੍ਰੂਫ ਨੇ ਚੰਦਰ ਸ਼ੇਖਰ ਜੋ ਉਥੋਂ ਦੇ ਵਿਧਾਇਕ ਨੇ, ਜੋ ਵਿਧਾਇਕ ਨੇ ਹਿਮਾਚਲ ਦੇ, ਉਹਨਾਂ ਦੇ ਕੋਲ ਕੀ ਪ੍ਰੂਫ ਹੈ ਕਿ ਉਹਨਾਂ ਨੇ ਹਿਮਾਚਲ ਦੇ ਨਾਂ ਦੇ ਉੱਤੇ ਇਹ ਇੱਕ ਟਿੱਪਣੀ ਕਰ ਦਿੱਤੀ ਹੈ ਕਿ ਪੰਜਾਬ ਜਿਹੜਾ ਵਾ ਉਥੋਂ ਨਸ਼ਾ ਹਿਮਾਚਲ ਦੇ ਵਿੱਚ ਆ ਰਿਹਾ? ਔਰ ਇਹ ਟਿੱਪਣੀ ਜਿਹੜੀ ਆ ਇਹ ਕਿੱਥੋਂ ਤੱਕ ਸਹੀ ਆ ਔਰ ਤੁਸੀਂ ਕਿਵੇਂ ਮੰਨਦੇ ਹੋ? ਔਰ ਦੱਸ ਦਈਏ ਕਿ ਜੇ ਹਿਮਾਚਲ ਦੇ ਵਿੱਚ ਨਸ਼ਾ ਪੰਜਾਬ ਚੋਂ ਜਾ ਰਿਹਾ ਤਾਂ ਹਿਮਾਚਲ ਦੇ ਲੋਕ ਜਿਹੜੇ ਆ ਉਹਨਾਂ ਨੇ ਆਵਾਜ਼ ਕਿਉਂ ਨਹੀਂ ਉਠਾਈ? ਇਹ ਐਮ ਐਲ ਏ ਸਾਹਿਬ ਦੇ ਕੋਲ ਕਿਹੜੇ ਪ੍ਰੂਫ ਆ ਗਏ? ਔਰ ਜਦੋਂ ਬਦਨਾਮ ਕਰਨ ਦੀ ਗੱਲ ਆ ਗਈ ਤਾਂ ਹੁਣ ਬਦਨਾਮੀਆਂ ਜਦੋਂ ਲੱਗ ਜਾਂਦੀਆਂ ਤਾਂ ਫਿਰ ਕਈ ਮਾਹੌਲ ਜਿਹੜੇ ਆ ਵਿਗੜਨੇ ਸ਼ੁਰੂ ਹੋ ਜਾਂਦੇ ਆ। ਔਰ ਅਸੀਂ ਬੇਨਤੀ ਕਰਦੇ ਆ ਕਿ ਜਦੋਂ ਤੁਸੀਂ ਟਿੱਪਣੀ ਕਰਦੇ ਹੋ ਤਾਂ ਕੁਝ ਸੋਚੋ ਤੇ ਕੁਝ ਵਿਚਾਰੋ। ਹੁਣ ਪੰਜਾਬ ਦੇ ਉੱਤੇ ਐਲੀਗੇਸ਼ਨ ਲਗਾਉਣਾ, ਹਿਮਾਚਲ ਵਾਲਿਆਂ ਨੇ ਐਲੀਗੇਸ਼ਨ ਲਗਾਇਆ, ਇੱਕ ਐਮ ਐਲ ਏ ਨੇ ਇਸ ਮੁਹਿੰਮ ਦਾ ਇੱਕ ਹਿੱਸਾ ਬਣਿਆ, ਉਸ ਐਮ ਐਲ ਏ ਨੇ ਆਵਾਜ਼ ਦਿੱਤੀ ਹੈ, ਇੱਕ ਪੋਸਟ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਉਸਨੇ ਬੋਲਿਆ ਕਿ ਇਹ ਜੋ ਨਸ਼ਾ ਹਿਮਾਚਲ ਦੇ ਵਿੱਚ ਹੈ ਪੰਜਾਬ ਦੇ ਵਿੱਚੋਂ ਆ ਰਿਹਾ। ਹੁਣ ਪੰਜਾਬ ਦੇ ਵਿੱਚ ਕਿਹੜੇ ਵਪਾਰੀ ਬੈਠੇ ਨੇ ਜਿਹੜੇ ਹਿਮਾਚਲ 'ਚ ਨਸ਼ਾ ਲੈ ਕੇ ਜਾ ਰਹੇ ਆ? ਔਰ ਜੇ ਅਸੀਂ ਗੱਲ ਫਿਰ ਪਿਛਲੇ ਦੇਸ਼ਾਂ ਦੀ ਕਰ ਦਈਏ ਕਿ ਈਰਾਨ ਦੇ ਵਿੱਚੋਂ ਨਸ਼ਾ ਕਹਿੰਦੇ ਆ ਜੀ ਪਾਕਿਸਤਾਨ।